ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਜੀ। ਟਾਈਮ ਹੋ ਗਿਆ ਚਾਰ ਵੱਜ ਗਏ ਤੇ ਮੈਂ ਤੇ ਜਸ਼ਨ ਨੇ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਸੀਗਾ। ਮੈਂ ਤੇ ਜਸ਼ਨ ਜਾਂਦੇ ਹਾਂ ਬਾਜ਼ਾਰ ਤੇ ਪ੍ਰੀਤ ਆਪਣੀ ਇੱਧਰ ਕਹਿੰਦੀ ਮੰਮਾ ਮੈਂ ਝਾੜੂ ਵਗੈਰਾ ਕੱਢ ਦਿੰਦੀ ਏ, ਤੇ ਪ੍ਰੀਤ ਆਪਣੀ ਝਾੜੂ ਕੱਢੀ ਜਾਂਦੀ ਹੈ। ਤੇ ਬਾਕੀ ਆਪਾਂ ਹਨਾ ਹੁਣ ਜਸ਼ਨ ਤਾਰ ਤੇ ਪਾ ਕੇ ਤੌਲਗਾ ਪੁੱਤ, ਤੇ ਆਪਾਂ ਕੱਪੜਿਆਂ ਦੀ ਲਾਉਂਦੇ ਹਾਂ ਜੀ ਨਾਲ ਦੀ ਨਾਲ ਤੈਅ, ਕਿਉਂਕਿ ਨਵੇਂ ਸੂਟ ਸੀ ਦੀਵਾਲੀ ਤੇ ਜਿਹੜੇ ਪਾਏ ਆ ਬੱਚਿਆਂ ਨੇ, ਤੈਅ ਲਾ ਲਾ ਕੇ ਕੱਪੜੇ ਸਾਂਭਦੇ ਹਾਂ ਆਪਾਂ ਕੇਰਾਂ। ਤੇ ਫਿਰ ਆਪਾਂ ਚਲੋ ਮੈਂ ਕਿਹਾ ਇੱਕ ਵਾਰ ਬਲੌਗ ਸਟਾਰਟ ਕਰ ਦਈਏ ਹਨਾ, ਫਿਰ ਨਾਲ ਦੀ ਨਾਲ ਸ਼ਾਰਟ ਵਗੈਰਾ ਐਡ ਕਰੇ ਜਾਂਦੇ ਆ। ਤੇ ਜਸ਼ਨਾ ਵੀ ਨਾਲੇ ਆਪਣਾ ਫਿਰਦਾ
ਕੰਮ ਕਰਕੇ ਹੁਣ ਹਟੀ ਐ।
ਸਕੂਲ ਦਾ।
ਹੂੰ ਤੇ ਤੜਕੇ ਦੀ ਨਹਾਤੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੜਕੇ ਦਾ ਨਹੀਂ ਨਾ ਤਾਂ ਮੇਰਾ ਪੁੱਤ ਇਹਨੂੰ ਆਇਆ ਹੋ ਗਿਆ ਮੈਂ ਸਕੂਲ ਦਾ ਕੰਮ ਨਿਬੇੜ ਲਾਂ। ਤੇ ਆਪਾਂ ਵੀ ਦਵਾ ਦਵ ਲਾ ਦਈਏ ਜੀ ਕੱਪੜਿਆਂ ਦੀ ਤੈਅ, ਤੇ ਫਿਰ ਕੋਈ ਆਪਾਂ ਸੋਚ ਵਿਚਾਰ ਕਰਦੇ ਜਾਣ ਦਾ। ਜਸ਼ਨ ਜੇ ਪ੍ਰੀਤ ਪ੍ਰੀਤ ਤੂੰ ਵੀ ਨਾਲ ਚੱਲ ਵੜੀ ਪੁੱਤ, ਤੇ ਦੇਖਦੇ ਆਂ ਪੀਤੂ ਜੇ ਨਾਲ ਗਈ ਤੇ ਇਹਨੂੰ ਲੈ ਜਾਂਗੇ। ਤੇ ਚਲੋ ਜੀ ਕਰ ਲਈਏ ਆਪਾਂ ਕੋਈ ਨਾ ਕੋਈ ਕੰਮ ਧੰਦੇ। ਲਓ ਜੀ ਆਪਾਂ ਲਾ ਕੇ ਕੱਪੜੇ ਤੈਅ ਲਾਉਣ, ਤੇ ਕੱਪੜਿਆਂ ਦੀ ਦੇਖੋ ਪੰਡ ਕਿੰਨੀ ਵੱਡੀ ਬਣੀ ਹੋਈ ਹੈ। ਤੇ ਕਿਉਂਕਿ ਜਿਹੜੇ ਕੱਲ ਧੋ ਕੇ ਗਏ ਸੀ ਸੂਟ ਉਹ ਵੀ ਤਾਰ ਤੇ ਫਿਰ ਤੁਹਾਨੂੰ ਪਤਾ ਆ ਕੇ ਲਾਹੇ ਹਨਾ। ਚੱਲ ਜੇ ਕੋਈ ਘਰੇ ਹੋਵੇ ਤਾਂ ਮਗਰੋਂ ਲਾ ਦੇ, ਤੈਅ ਵਗੈਰਾ ਲਾ ਦੇ। ਤੇ ਫਿਰ ਰਾਤ ਸਾਡੇ ਤੋਂ ਤੈਅ ਨਹੀਂ ਲੱਗੀ ਹਨਾ, ਕਿਉਂਕਿ ਮੈਨੂੰ ਤਾਂ ਬੁਖਾਰ ਜੇ ਵਾਂਗੂ ਹੀ ਹੋ ਗਿਆ ਸੀਗਾ, ਹੱਡ ਭੰਨਣੀ ਜੀ। ਤੇ ਅੱਗੇ ਰਾਜਵਿੰਦਰ ਭੈਣ ਦਾ ਕਮੈਂਟ ਆਇਆ, ਕਹਿੰਦੇ ਤੁਸੀਂ ਹਨਾ ਵੀ ਫੋਟੋ ਵਗੈਰਾ ਨਹੀਂ ਦਿਖਾਈ, ਜਿਵੇਂ ਕਿ ਜਾਂ ਫੈਮਿਲੀ ਬਾਰੇ ਨਹੀਂ ਦੱਸਿਆ, ਭੂਆ ਕੀ ਬਾਰੇ ਵੀ ਕੌਣ ਕੌਣ ਆ ਘਰੇ। ਵੇ ਭੈਣੇ ਮੇਰੀ ਗੱਲ ਸੁਣੋ, ਮੈਨੂੰ ਦੀਵਾਲੀ ਵਾਲੇ ਦਿਨ ਦਾ ਨਾ ਮੈਨੂੰ ਉਦੇ ਵੀ ਸ਼ਾਮ ਨੂੰ ਬੁਖਾਰ ਹੋ ਗਿਆ ਸੀ ਜਿੱਦੇ ਢਾਣੀ ਗਏ ਆ। ਤੇ ਮਤਲਬ ਮੇਰੇ ਨਾ ਲੱਤਾਂ 'ਚ ਚੀਸਾਂ ਪੈਂਦੀਆਂ ਨੇ ਪਿੰਜਣੀਆਂ 'ਚ, ਪਤਾ ਨਹੀਂ ਕੀ ਕਾਰਨ ਉਹਦੇ ਦੀਆਂ। ਤੇ ਕੱਲ ਵੀ ਚੀਸਾਂ ਪੈਣ ਲੱਗ ਗਈਆਂ ਹਨਾ ਉੱਥੇ ਇੱਕ। ਚਲੋ ਮੈਂ ਜਾ ਵੜੀ, ਮੈਂ ਕਿਹਾ ਬੀਬੀ ਐਂ ਆਖੂਗੀ ਵੀ ਆਪ ਮੈਂ ਰਮਨ ਦਾ ਤੇ ਕੁੜੀਆਂ ਦਾ ਇੰਨਾ ਕਰਦੀ ਆ ਵੀ ਆ ਕੇ ਨਹੀਂ ਖੜੀ ਇੱਕ ਵਾਰੀ ਹਨਾ, ਵੀ ਜਾਂ ਮੇਰੇ ਦੋਤੇ ਨੇ ਬਾਹਰ ਜਾਣਾ ਸੀ, ਚਾਅ ਨਹੀਂ ਬਣਾਇਆ ਚੀਜ਼ ਦਾ, ਇਸ ਕਰਕੇ ਮੈਂ ਜਾ ਵੜੀ ਨਹੀਂ। ਮੇਰੇ ਨਾ ਮਤਲਬ ਪਹੁੰਚ ਹੈ ਨਹੀਂ ਸੀ ਜਾਣ ਦੀ, ਤੇ ਕਿਉਂਕਿ ਬੁਖਾਰ ਹੱਡ ਭੰਨਣੀ ਲੱਗਦੀ ਹੈ ਵੀ ਐਂ ਵੀ ਲੱਗਦਾ ਹਨਾ ਵੀ ਜਿਵੇਂ ਬੁਖਾਰ ਹੈ, ਤੇ ਮਤਲਬ ਉਹ ਹੋਣ ਲੱਗ ਜਾਂਦਾ, ਕੀ ਕਹਿੰਦੇ ਹੁੰਦੇ ਆ, ਲੱਤਾਂ ਦੁਖਣ ਲੱਗ ਜਾਂਦੀਆਂ, ਆਹ ਚੀਜ਼ ਪਿੰਜਣੀਆਂ। ਪਹਿਲਾਂ ਲੱਤਾਂ ਚੀਸਾਂ ਪੈਂਦੀਆਂ, ਫੇਰ ਜਮਾ ਐ ਹੋ ਜਾਂਦਾ, ਬਸ ਪਿਆ ਹੋ ਜਾਂਦੀ, ਜਾਨ ਔਖੀ ਹੋਣ ਲੱਗ ਜਾਂਦੀ ਹੈ। ਤੇ ਆ ਕੇ ਵੀ ਫਿਰ ਮੈਂ ਤਾਂ ਦੁੱਧ ਨਾਲ ਗੋਲੀਆਂ ਲੈਤੀਆਂ ਹਨਾ, ਮੈਂ ਆਖਿਆ ਬੁਖਾਰ ਵਾਲੀ ਦਵਾਈ ਲੈ ਕੇ ਫੇਰ ਹੀ ਆਪਦਾ ਸਵੇਰ ਨੂੰ ਉੱਠਿਆ ਜਾਊਗਾ। ਤੇ ਤਾਂ ਕਰਕੇ ਮੈਂ ਵੀਡੀਓ ਹਨਾ ਮਤਲਬ ਵੈਸੇ ਤਾਂ ਮੈਂ ਬਣਾਈ ਸੀ, ਕੋਸ਼ਿਸ਼ ਤਾਂ ਮੈਂ ਕਰੀ ਸੀਗੀ, ਪਰ ਵੀ ਉਵੇਂ ਨਹੀਂ ਬਣਾਈ ਹਨਾ। ਚਲੋ ਲਖਵੀਰ ਨੇ ਵਧੀਆ ਬਣਾ ਲਈ। ਬਾਕੀ ਤੰਦਰੁਸਤ ਹੁੰਦਾ ਨਾ ਬੰਦਾ, ਉਹ ਰਲਦਾ ਹੀ ਨਹੀਂਗਾ। ਵੀ ਇੱਕ ਤਾਂ ਹੁਣ ਐ ਹੋ ਜਾਂਦਾ ਹਨਾ ਵੀ ਸਾਰਾ ਪਰਿਵਾਰ ਵੀ, ਮੈਂ ਇਹ ਚੀਜ਼ ਹਨਾ, ਤੁਸੀਂ ਆਖੋਗੇ ਪਤਾ ਨਹੀਂ ਵਿਊ ਲੈਣ ਦੀ ਮਾਰੀ ਇਹ ਚੀਜ਼ ਗੱਲ ਛੇੜ ਰਹੀ ਅੱਜ।
ਵੀ ਇੱਕ ਚੀਜ਼ ਐ ਹੁੰਦੀ ਹੈ ਵੀ ਸਾਰਾ ਪਰਿਵਾਰ ਤੁਰਿਆ ਫਿਰਦਾ ਹਨਾ, ਸਾਰਾ ਪਰਿਵਾਰ, ਇਕੱਲਾ ਉਹ ਹੈ ਨਹੀਂ, ਤੇ ਉਹ ਤੋਂ ਬਿਨਾਂ ਜਵਾਕੜੀਆਂ ਬਿਰ ਬਿਰ ਕਰਦੀਆਂ ਫਿਰਦੀਆਂ ਹਨਾ। ਵੀ ਚਲੋ ਮੈਂ ਸਾਂਭੀ ਤਾਂ ਮੈਂ ਸਾਰਾ ਕੰਮ ਜਾਨੀ ਐ, ਕੁੜੀਆਂ ਨੂੰ ਵੀ ਮੈਂ ਸਾਂਭ ਰਹੀ, ਇਹੋ ਜਿਹੀ ਗੱਲ ਨਹੀਂ। ਕੁੜੀਆਂ ਸਾਂਭਣ ਨੂੰ ਕਿਹੜਾ ਵੀ ਆਪਣੇ ਬੱਚੇ ਹਨਾ ਆਪਣੇ ਹੱਥੋਂ ਬਾਹਰ ਨੇ, ਉਹ ਬੱਚੇ ਸਾਂਭਣੇ ਔਖੇ ਹੋ ਜਾਂਦੇ ਹਨਾ। ਵੀ ਬੱਚੇ ਆਪਣੇ ਬਹੁਤ ਲਾਇਕ ਤੇ ਨੇਕ ਹੈ। ਤੇ ਹਾਂ,
ਮੰਮੀ, ਉਹ ਨਾਰੀਅਲ ਦਾ ਤੇਲ।
ਲਾ ਲਈ ਨਾਰੀਅਲ ਤੇ। ਵੀ ਸਾਂਭਣਾ ਖਰੇ ਇਹਨਾਂ ਨੂੰ ਕੁੜੀਆਂ ਨੂੰ ਤਾਂ ਕੋਈ ਔਖਾ ਨਹੀਂ ਜਵਾਕੜੀਆਂ ਨੂੰ, ਪਰ ਵੀ ਐਂ ਲੱਗਦਾ ਹਨਾ ਵੀ ਅੱਜ ਉਹ ਹੁੰਦਾ ਪਰਿਵਾਰ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਈ, ਪ੍ਰੀਤ ਨੇ ਬੁਲਾਤੀ ਆਪਣੀ ਨੇ। ਤੇ ਐਂ ਲੱਗਦਾ ਹਨਾ ਵੀ ਅੱਜ ਹੁੰਦਾ ਆਪਦੀਆਂ ਧੀਆਂ ਕੋਲੇ, ਭਾਵੇਂ ਆਪਦੀ ਪੰਜ ਰੁਪਈਆਂ ਦੀ ਚੀਜ਼ ਹੀ ਲਿਆ ਕੇ ਦਿੰਦਾ, ਆਪਦੇ ਹੱਥੀਂ ਖਰੀਦ ਕੇ ਲਿਆ ਦਿੰਦਾ ਹਨਾ। ਤੇ ਵੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਰੇ ਤਿਉਹਾਰ ਆ ਜਾਂਦੇ ਹਨਾ, ਤਿਉਹਾਰ ਆਈ ਜਾਂਦੇ ਟੱਪੀ ਜਾਂਦੇ, ਤਿਉਹਾਰ ਆਈ ਜਾਂਦੇ ਟੱਪੀ ਜਾਂਦੇ, ਦਿਨ ਚੜ੍ਹਦਾ ਛਿਪ ਜਾਂਦਾ, ਚੜ੍ਹਦਾ ਛਿਪ ਜਾਂਦਾ। ਤੇ ਵੀ ਐਂ ਲੱਗਦਾ ਹਨਾ ਵੀ ਜਿਹੜਾ ਹੁਣ ਇਹਨਾਂ ਦਾ ਬਚਪਨ ਤਿੰਨ ਸਾਲਾਂ ਦਾ ਜਿਹੜਾ ਬਚਪਨ ਇਹਨਾਂ ਦਾ ਟੱਪ ਗਿਆ, ਕਿਉਂਕਿ ਹੁਣੀ ਬਚਪਨ ਸੀਗਾ ਇਹਨਾਂ ਦਾ। ਤੇ ਇਹ ਤੋਂ ਬਾਅਦ ਤਾਂ ਹੁਣ ਇਹ ਮੁਟਿਆਰਾਂ ਹੋ ਰਹੀਆਂ ਹਨਾ। ਸੁੱਖ ਨਾਲ ਪ੍ਰੀਤ ਤਾਂ ਭਾਵੇਂ ਅਸੀਂ ਦੋ ਸਾਲਾਂ ਨੂੰ ਵਿਆਹ ਕੇ ਤੋਰ ਦਈਏ, ਵੀ ਬੱਚੇ ਹੁਣ ਵੱਡੇ ਹੋ ਰਹੇ। ਪ੍ਰੀਤ ਇਸ ਗੱਲ ਦੀ ਸ਼ਰਮ ਮੰਨਦੀ ਹੈ, ਕਹਿ ਨਹੀਂ ਦਿੰਦੀ ਗੱਲ ਇਹ। ਵੀ ਜਿਹੜਾ ਬਚਪਨ ਸੀਗਾ, ਕਹਿੰਦੇ ਹੁੰਦੇ ਬਚਪਨਾ ਤੋਂ ਬਚਪਨ ਤਾਂ ਇਹਨਾਂ ਦਾ ਜਾ ਵੜਿਆ ਹਨਾ। ਵੀ ਜਿਹੜੇ ਲਾਡ ਪਿਆਰ ਇੱਕ ਪਿਓ ਨੇ ਕਰਨੇ ਸੀਗੇ, ਮੈਂ ਭਾਵੇਂ ਕਿੰਨੇ ਮਰਜ਼ੀ ਕਰੀ ਜਾਵਾਂ, ਪਰ ਵੀ ਕਹਿੰਦੇ ਹੁੰਦੇ ਆ ਧੀਆਂ ਥੋੜ੍ਹੀਆਂ ਹੀ ਆਪਦੇ ਪਿਓ ਦੇ ਨੇੜੇ ਹੁੰਦੀਆਂ ਨਾ, ਤੇ ਜਿਹੜੇ ਮੁੰਡੇ ਆ ਉਹ ਆਪਦੀ ਮਾਂ ਦੇ ਨੇੜੇ ਹੁੰਦੇ ਆ।
ਅੰਮੀ, ਕਿਹੜੇ ਉਹ ਸਾਲ ਚ
ਕੀ
ਅ ਜਨਵਰੀ ਫਰਵਰੀ ਕਿਹੜੇ ਚ
ਹੈਂ?
ਫਰੀਦਾ ਵਿਆਹ?
ਜਨਵਰੀ ਫਰਵਰੀ ਕਿਹੜੀ?
ਕੀ ਚ ਵਿਆਹ ਹੋਊਗਾ ਫਰੀਦਾ?
ਚੁੱਪ ਕਰ ਜਾ।
ਕੋਈ ਨੀ, ਹਜੇ ਪ੍ਰੀਤ ਨੂੰ ਆਪਾਂ ਨੌਕਰੀ ਲਾਵਾਂਗੇ। ਨੌਕਰੀ ਲਾ ਕੇ ਇਹ ਜਦੋਂ ਆਪਦੇ ਪੈਰਾਂ ਤੇ,
ਲਾਸਟ ਮਹੀਨੇ ਚ, ਦਸਵੇਂ ਚ।
ਜਦੋਂ ਇਹ ਨੌਕਰੀ ਲੱਗ ਗਈ, ਫਿਰ ਆਪਾਂ ਨਾ ਫਿਰ ਇਹ ਆਪਦੇ ਪੈਰਾਂ ਤੇ ਖੜੀ ਹੋ ਜੂਗੀ। ਫਿਰ ਮਤਲਬ ਇਹ ਕਿਸੇ ਦੇ ਐ ਨਹੀਂ ਹੈਗਾ ਵੀ ਕਿਸੇ ਤੋਂ ਹਨਾ, ਜੇ ਕੋਈ ਜਿਵੇਂ ਵਰਤ ਆ ਗਏ ਤੇ ਐ ਨਹੀਂ ਇਹਨੇ ਆਖਣਾ ਵੀ ਮੈਨੂੰ ਸੂਟ ਦਵਾ ਲਿਆਓ। ਅਗਲੀ ਪੇਮੈਂਟ ਕਢਾਊਗੀ ਆਪਦੇ ਸੂਟ ਵਧੀਆ ਮਹਿੰਗਾ, ਜਿੰਨਾ ਪੰਜ ਹਜ਼ਾਰ ਦਾ ਪਾਵੇ, ਦਸ ਹਜ਼ਾਰ ਦਾ ਪਾਵੇ।
ਸਾਰਿਆਂ ਵਾਸਤੇ।
ਇਹ ਇੰਨੇ ਕੁ ਲਾਇਕ ਬਣਾਉਣਾ ਬੱਚਿਆਂ ਨੂੰ ਵੀ ਆਪਦੇ ਹਨਾ,
ਅੜਗੂਆ ਟਾਵਰ।
ਵੀ ਆਪਦੇ ਸ਼ੌਂਕ ਪੂਰੇ ਕਰ ਲੈਣ ਹਨਾ। ਐ ਨਹੀਂ ਸਾਡੇ ਵਾਂਗੂ ਜਿਵੇਂ ਮੈਂ ਤੇ ਲਖਵੀਰ ਹੈ ਹਨਾ, ਵੀ ਪਹਿਲਾਂ ਤਾਂ ਐ ਸੋਚਦੀਆਂ ਵੀ ਲੱਗੇ ਕਿ ਨਾ ਲੱਗੇ, ਇਹ ਪੈਸੇ ਜੇ ਕਿਤੇ ਹੋਰ ਥਾਂ ਲਾ ਦਈਏ ਤਾਂ ਵਧੀਆ ਨਹੀਂ, ਕਾਹਨੂੰ ਲਾਉਣੇ ਆ ਸੂਟਾਂ ਤੇ।
ਅੰਮਾ, ਅੰਮਾ।
ਤੇ ਬਸ ਤੇ ਵੀ ਹੁਣ ਜਿਵੇਂ ਮੈਂ ਤੇ ਲਖਵੀਰ ਹਨਾ ਇਹ ਚੀਜ਼ ਸੋਚਦੀਆਂ, ਜੇ ਕੋਈ ਚੀਜ਼ ਲੈਣੀ ਆ ਅਸੀਂ ਪਹਿਲਾਂ ਜਵਾਕਾਂ ਬੰਨੀ ਸੋਚਦੀਆਂ ਹਨਾ, ਵੀ ਜੇ ਆਹ ਚੀਜ਼ ਨਾ ਲੱਗੇ ਆਪਾਂ ਜਵਾਕਾਂ ਨੂੰ ਕੁਛ ਦਵਾ ਲਿਆ ਅੱਗੇ ਫੇਰ ਨਹੀਂ ਲੋਟ ਹਨਾ। ਤੇ ਉਹ ਚੀਜ਼ ਅਸੀਂ ਐਂ ਕਹਿੰਦੇ ਆ ਵੀ ਜਿਹੜੀ ਚੀਜ਼ ਅਸੀਂ ਹੰਢਾਈ ਹੈ ਵੀ ਸਾਡੇ ਬੱਚੇ ਨਾ ਉਹ ਚੀਜ਼ ਨੂੰ ਹੰਢਾਉਣ, ਤਰਸਣ ਨਾ ਕਿਸੇ ਚੀਜ਼ ਨੂੰ। ਵੀ ਆਪਾਂ ਪਹਿਲਾਂ ਆਪਦੀ ਖਰੀਦ ਲਿਆ ਕਰਨ ਹਨਾ, ਵੀ ਜਦੋਂ ਆਪਦੇ ਕੋਲੇ ਜਿਹਦੇ ਕੋਲੇ ਬੱਚੇ ਕੋਲੇ ਜੋ ਵੀ ਹਨਾ ਜੋਬ ਕਰਦਾ, ਉਹ ਬੱਚਾ ਆਪਦੇ ਸ਼ੌਂਕ ਤਾਂ ਪਹਿਲਾਂ ਪੂਰੇ ਕਰੂ ਕਰੂ ਹਨਾ, ਤੇ ਬਾਕੀ ਚੀਜ਼ਾਂ ਬਾਅਦ ਚ ਹੁੰਦੀਆਂ ਨੇ, ਕਿਉਂਕਿ ਸ਼ੌਂਕ ਵੀ ਉਮਰ ਸਿਰ ਹੁੰਦੇ ਆ ਹਨਾ। ਜਦੋਂ ਸ਼ੌਂਕਾਂ ਦੀ ਉਮਰ ਹੁੰਦੀ ਹੈ, ਕਹਿੰਦੇ ਹੁੰਦੇ ਆ ਕਈ ਇਹੋ ਜਿਹੀ ਮਾੜੀ ਕਿਸਮਤ ਵਾਲੇ ਹੁੰਦੇ ਆ ਹਨਾ, ਮੁੰਡੇ ਕੁੜੀਆਂ ਵੀ ਕਹਿ ਕਹਿ ਸਕਦੇ ਆ ਵੀ ਉਹਨਾਂ ਦੀ ਸਾਰੀ ਉਮਰ ਹੀ ਐਂ ਟੱਪ ਜਾਂਦੀ ਹੈ ਨਾ, ਤੇ ਘਰ ਦੇ ਫਿਕਰਾਂ 'ਚ ਹੀ ਲੰਘ ਜਾਂਦੀ ਉਮਰ। ਵੀ ਉਹ ਚੀਜ਼ ਮੈਂ ਕਹਿੰਦੀ ਹਾਂ ਵੀ ਮੇਰੀਆਂ ਕੁੜੀਆਂ ਨਾ ਉਹ ਫੀਲ ਕਰਨ, ਵੀ ਆਪਦਾ ਖੜਨ, ਮਤਲਬ ਕੋਈ ਚੀਜ਼ ਵੀ ਲੈਣ ਤੋਂ ਪਹਿਲਾਂ ਇਹਨਾਂ ਨੂੰ ਸੋਚਣਾ ਨਾ ਪਵੇ ਵੀ ਅਸੀਂ ਇਹ ਚੀਜ਼ ਲੱਗੇ ਜਾਂ ਨਾ ਲੱਗੇ। ਇਹ ਚੀਜ਼ ਜੋ ਮੈਂ ਸੋਚਦੀ ਹਾਂ ਅੱਜ, ਉਹ ਮੇਰੀਆਂ ਧੀਆਂ ਨਾ ਸੋਚਣ। ਬਸ ਮੇਰਾ ਐਡਾ ਕੁ ਸੁਪਨਾ, ਹੋਰ ਕੋਈ ਸੁਪਨਾ ਨਹੀਂ। ਤੇ ਹੁਣ ਐਂ ਹੁੰਦਾ, ਕੱਲ੍ਹ ਵਾਲੀ ਗੱਲ ਲਾ ਲਓ ਤੁਸੀਂ ਹਨਾ, ਵੀ ਜਿਵੇਂ ਕਾਕਾ ਤੇ ਲਖਵੀਰ ਗਏ ਦੋਨੇ ਜਣੇ ਜਾ ਕੇ ਮਿਲ ਆਏ ਹਨਾ। ਮੈਨੂੰ ਵੀ ਐਂ ਸੀ ਵੀ ਚੱਲ ਗੱਗੀ ਨਾਲ ਘਰੇ ਹੁੰਦਾ ਹਨਾ, ਨਾਲ ਜਾਂਦਾ, ਅਸੀਂ ਵੀ ਫੈਮਿਲੀ ਨੇ ਸਾਰਿਆਂ ਨੇ ਜਾਣਾ ਸੀਗਾ, ਸਾਡੇ ਨਾਲ ਜਾਂਦਾ ਹਨਾ, ਉਹ ਵੀ ਮਿਲਿਆ ਆਉਂਦਾ ਸਾਰਿਆਂ ਨੂੰ ਜਾ ਕੇ, ਕਿਉਂਕਿ ਹੁਣ ਦਾ ਆਇਆ ਹਨਾ ਉਹ ਜਦੋਂ ਤਾਂ ਕੀ ਪਤਾ ਪੰਜ ਸਾਲਾਂ ਨੂੰ ਕਿ ਕਦੋਂ ਆਊਗਾ। ਬਾਕੀ ਉਹਨੇ ਕਹਿ ਰੱਖਿਆ ਵੀ ਜਿੰਨਾ ਚਿਰ ਮੈਂ ਪੀ ਆਰ ਨਹੀਂ ਹੁੰਦਾ ਉਨਾ ਚਿਰ ਮੈਂ ਆਉਂਦਾ ਨਹੀਂ ਇੰਡੀਆ।
ਪੀ ਆਰ ਦਾ ਮਤਲਬ ਮੈਂ ਸਮਝਾਉਣੀ ਆ ਹੁਣ।
ਕੱਲ ਸਮਝਾਤਾ ਸੀ।
ਤੇ ਬਸ ਆਹੀ ਜੀ, ਇਸੇ ਕਾਰਨ ਹੀ ਵੀ ਮੈਥੋਂ ਵੀਡੀਓ ਵਧੀਆ ਨਹੀਂ ਬਣੀ ਹਨਾ, ਵੀ ਜਦੋਂ ਆਪਾਂ ਆਪ ਹੀ ਨਹੀਂ ਸੈੱਟ ਹੈਗੇ ਤਾਂ ਸੈੱਟ, ਜਦੋਂ ਸਿਹਤ ਨਹੀਂ ਸੈੱਟ, ਸਰੀਰ ਨਹੀਂ ਸੈੱਟ ਆਪਣਾ ਹਨਾ। ਤੇ ਚਲੋ ਆਪਾਂ ਮੈਂ ਮੰਨਦੀ ਹਾਂ ਵੀ ਚਲੋ ਵੀਡੀਓ 'ਚ ਮੈਂ ਤੁਹਾਨੂੰ ਇਹ ਚੀਜ਼ ਐਂ ਸ਼ੋਅ ਨਹੀਂ ਕਰਦੀ ਹਨਾ, ਵੀ ਜਾਂ ਅਸੀਂ ਗੱਗੀ ਨੂੰ ਯਾਦ ਨਹੀਂ ਕਰਦੇ ਜਾਂ ਅਸੀਂ ਹਨਾ ਵੀ ਜਾਂ ਮੈਂ ਬਹੁਤ ਦਲੇਰ ਆ, ਪਰ ਮੈਂ ਹੈ ਦਲੇਰ, ਪਰ ਵੀ ਕਦੇ ਨਾ ਕਦੇ ਤਾਂ ਇਨਸਾਨ ਹੈ ਮੈਂ ਵੀ ਹਨਾ, ਕਦੇ ਨਾ ਕਦੇ ਮੈਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਅਹਿਸਾਸ ਹੁੰਦਾ ਹਨਾ ਵੀ ਅੱਜ ਗੱਗੀ ਆਪਦੀਆਂ ਧੀਆਂ ਕੋਲੇ ਹੁੰਦਾ ਹਨਾ, ਵੀ ਆਪਦੇ ਬੱਚਿਆਂ ਕੋਲੇ ਹੁੰਦਾ। ਤੇ ਇਹ ਚੀਜ਼ ਦਾ ਜਦੋਂ ਸੋਚ ਲੈਣੇ ਆਪਾਂ ਹਨਾ, ਉਦੋਂ ਫਿਰ ਮੈਨੂੰ ਐਂ ਮੇਰਾ ਬਲੱਡ ਜਿਹਾ ਘੱਟ ਘੱਟ ਜਾਂਦਾ ਹਨਾ, ਫਿਰ ਮੈਨੂੰ ਐਂ ਲੱਗਦਾ ਵੀ ਜਿਵੇਂ ਨਾ ਮੈਨੂੰ ਚੱਕਰ ਆਈ ਜਾਂਦੇ ਹੁੰਦੇ ਨੇ ਤੇ ਜਾਂ ਮੇਰਾ ਸਿਰ ਜਿਹਾ ਦੁਖਣ ਲੱਗ ਜਾਂਦਾ। ਉਦੋਂ ਮੈਂ ਬਹੁਤ ਘੱਟ ਸੋਚਦੀ ਹੁੰਦੀ ਹਾਂ ਵੀ ਚੱਲ ਇਹ ਤਾਂ ਕਿਸਮਤ ਆ ਨਾ, ਕਿਹੜਾ ਕਿਸੇ ਦੇ ਸਾਰੇ ਆ ਜਾਂ ਆਪਾਂ ਭੇਜਿਆ ਉਹਨੂੰ ਜਾਣ ਬੁੱਝ ਕੇ। ਤੇ ਦਾਣਾ ਪਾਣੀ ਹੈ ਕਹਿੰਦੇ ਜਿੱਥੇ ਚੁਗਣਾ ਹੁੰਦਾ ਬੰਦੇ ਨੇ ਉੱਥੇ ਚੁਗਣਾ ਹੁੰਦਾ ਆਪਣਾ ਹਨਾ। ਕੀ ਆਪਣਾ ਹੁਣ ਕੱਲ੍ਹ ਸਾਡਾ ਦਾਣਾ ਪਾਣੀ ਗਿੱਦੜਵੇ ਲਿਖਿਆ ਸੀਗਾ ਤੇ ਅਸੀਂ ਗਏ ਨਾ, ਦਾਣਾ ਪਾਣੀ ਆਪੇ ਲੈ ਜਾਂਦਾ ਬੰਦੇ ਨੂੰ।
ਆ ਮੇਰੀ ਹੈ ਨਾ।
ਹਾਂ, ਤੇ ਦਾਣੇ ਪਾਣੀ ਦੀ ਗੱਲ ਹੁੰਦੀ ਹੈ।
ਹੋਰ ਕਿਹੜੇ ਕੱਪੜੇ ਆ ਮੇਰੇ?
ਆਹ ਸਿੱਖ।
ਇਹ ਤਾਂ ਉਹ 'ਚ ਰੱਖ ਦਾਂਗੇ ਟਰੰਕ 'ਚ।
ਹਾਂ ਹਾਂ, ਇਹ ਤਾਂ ਨਵਾਂ ਸੂਟ ਹੈ। ਤੇ ਚਲੋ ਜੀ ਅਸੀਂ ਤੈਅ ਲਾ ਲਈਏ ਕੱਪੜਿਆਂ ਦੀ ਤੇ ਗੱਲਾਂ ਬਾਤਾਂ ਤਾਂ ਫਿਰ ਵੀਡੀਓ ਆਈ ਲੌਂਗ ਹੋ ਜੂ ਗੱਲਾਂ ਬਾਤਾਂ 'ਚ। ਲਓ ਜੀ ਆਪਾਂ ਬਣਾਉਣੇ ਅੱਜ ਪੀਲੀ ਮੂੰਗੀ ਦੀ ਦਾਲ ਤੇ ਆਪਾਂ ਹਰੀ ਮਿਰਚ ਤੇ ਦੋ ਗੰਢੇ ਚੀਰ ਲਏ। ਟਮਾਟਰ ਹੈ ਨਹੀਂ, ਪਤਾ ਨਹੀਂ ਕੀ ਗੱਲ ਹੈ, ਜਦੋਂ ਮਿਰਚ ਸਿੱਟ ਦਿੰਦੇ ਨਾ ਐਂ ਬੁੜਕਦੀ ਹੈ ਜਿਵੇਂ ਪਤਾ ਨਹੀਂ ਹੁਸ਼ਿਆਰ ਤੇ ਪਈ। ਜੀਰਾ ਵੀ ਲਿਆਉਣ ਵਾਲਾ, ਜੀਰਾ ਹੈ ਨਹੀਂ ਸੀਗਾ ਤੇ ਜੀਰਾ ਲਿਆਵਾਂਗੇ ਆਪਾਂ ਇੱਕ ਅੱਧੇ ਦਿਨ 'ਚ। ਤੇ ਜੀਰਾ ਪਾ ਕੇ ਵਧੀਆ ਬਣਦੀ। ਤੇ ਆਪਾਂ ਲਿਆਂਦੀ ਹੈ ਜੀ ਪੰਦਰਾਂ ਰੁਪਏ ਦੀ ਕੱਲੀ ਪੀਲੀ ਮੂੰਗੀ।
ਇੱਕ ਬਾਟੀ ਪੂਰੀ ਵੀ ਨਹੀਂ ਮਿਲਦੀ।
ਹੈਂ,
ਇੱਕ ਬਾਟੀ ਪੂਰੀ ਵੀ ਨਹੀਂ ਮਿਲਦੀ।
ਮਹਿੰਗਾਈ ਹੋਈ ਪਈ ਹਰੇਕ ਚੀਜ਼, ਫੱਟੇ ਚੱਕੇ ਪਏ।
ਅੰਮੀ ਇੱਧਰ ਮੂੰਹ ਕਰੀ, ਬਾਹਰ ਤੋਂ ਕਰੀ।
ਚੱਲ ਫੋਟੋਆਂ ਖਿੱਚੀ ਜਾਂਦੀ ਹੈ ਵਿੱਚ ਹੀ, ਵੀਡੀਓ ਬਣਾਈ ਜਾਊਗੀ ਨਾਲੇ ਫੋਟੋਆਂ।
ਨਾ ਵੀ ਨਹੀਂ ਖਿੱਚੀਆਂ।
ਨਹੀਂ ਖਿੱਚੀ
ਇੱਕ ਬਹੁਤ ਕਰਦੇ ਹੁਣ ਖਿੱਚ ਦਿੰਦੀ ਆ।
ਵੀਡੀਓ ਦੇ ਵਿੱਚ ਤਾਂ ਨਹੀਂ ਪੋਜ ਤਾਂ ਨਹੀਂ ਆਉਂਦਾ ਵੀਡੀਓ 'ਚ?
ਕਰੀ ਆਊਗਾ।
ਨਹੀਂ,
ਹੈ ਆਇਆ ਹਸਲਾ। ਹਾਂ ਸਹੀ ਹੈ।
ਬਸ ਫੋਟੋਆਂ ਹੀ ਖਿੱਚੀ ਜਾਊਗਾ ਸਾਰਾ ਦਿਨ, ਮੇਰੀਆਂ ਖਿੱਚਣ ਨੂੰ ਦੱਸ।
ਦੋ ਹੀ ਖਿੱਚੀਆਂ,
ਫੋਨ ਭਰ ਜਾਂਦਾ ਮਤਲਬ, ਸਪੇਸ ਤਾਂ ਅੱਗੇ ਹੀ ਹੈ ਨਹੀਂ ਫੋਨ,
ਦੋ ਹੀ।
ਸਪੇਸ ਤਾਂ ਅੱਗੇ ਹੀ ਹੈ ਨਹੀਂ ਫੋਨ 'ਚ, ਟੱਕ ਲਾਉਂਦਾ ਕਿ ਨਹੀਂ।
ਹੂੰ
ਤੇ ਬਸ ਆਪਾਂ ਇਹ ਤੋਂ ਬਾਅਦ ਦੁੱਧ ਗਰਮ ਕਰਦੇ ਹਾਂ ਤੇ ਕੁਛ ਦਹੀਂ ਜਮਾ ਦਾਂਗੇ। ਹੁਣ ਦਹੀਂ ਜਮਾਉਣ ਲੱਗ ਗਏ, ਕਿਉਂ ਜਿੱਦਾਂ ਦੇ ਸੇਵੀਆਂ ਖਾਣੋਂ ਹਟ ਗਏ ਉਹਦੇ ਤੇ ਆਪਾਂ ਜਮਾਉਣ ਲੱਗੇ ਦਹੀਂ। ਤੇ ਸਵੇਰੇ ਰਾਇਤਾ ਬਣਾ ਕੇ ਖਾ ਲਿਆ ਸੀਗਾ, ਹੁਣ ਪਿਆ ਸ਼ਾਮ ਨੂੰ ਪ੍ਰੀਤ ਖਾ ਲੂਗੀ ਕੁਛ, ਕੁਛ ਮੈਂ ਖਾ ਲੂੰਗੀ, ਕਿਉਂਕਿ ਜਸ਼ਨ ਆਪਣਾ ਖਾਂਦਾ ਹੀ ਨਹੀਂ ਰਾਇਤਾ, ਇਹਦਾ ਦਹੀਂ ਮੈਨੂੰ ਝਾਕਦਾ ਹੀ ਨਹੀਂ। ਤੇ ਇਹ ਸਿਰਫ ਹੈਂ
ਦਹੀਂ ਤੇ ਰਾਇਤਾ ਦੋਨੇ ਹੀ ਨਹੀਂ, ਦਹੀਂ ਤੇ ਰਾਇਤਾ ਦੋਨੇ ਹੀ ਨਹੀਂ। ਔਰ ਲੱਸੀ ਮੈਨੂੰ ਪਸੰਦ ਨਹੀਂ ਸੀਗੀ, ਉਹ ਮਸਾਂ ਪਸੰਦ ਕੀਤੀ ਹੈ।
ਰਾਇਤਾ
ਇੱਕ ਦਿਨ ਇੱਕ ਦਿਨ ਪੀ ਕੇ ਦੇਖੀ ਸੀ ਤੇ ਮੈਨੂੰ ਸਵਾਦ ਲੱਗ ਗਈ।
ਲੱਸੀ ਆਏ ਹੁੰਦੀ ਜੇ ਤਾਂ
ਉਹ ਮੈਨੂੰ ਕੱਚੀ ਵੀ ਬਹੁਤ ਪਸੰਦ ਹੈ।
ਕੱਚੀ, ਹੁਣ ਫਿਰ ਸਿਆਲ 'ਚ ਤਾਂ ਨਹੀਂ ਪੀਂਦੇ ਪੁੱਤ। ਤੇ ਇਹ ਖੱਟੀ ਲੱਸੀ ਨਹੀਂ ਪੀਂਦੀ ਇਹ। ਇੱਕ ਦਿਨ ਮੈਂ ਇਹਨੂੰ ਮਿੰਤਾ ਮੁੰਤਾ ਕਰਕੇ ਮੈਂ ਕਿਹਾ ਜਸ਼ਨ ਲੱਸੀ ਪੀਆ ਕਰ, ਅਸੀਂ ਵੀ ਤਾਂ ਪੀਂਦੇ ਹਾਂ ਮੈਂ ਤੇ ਪ੍ਰੀਤ। ਤੇ ਉਹਦੇ ਪੀਣ ਲੱਗੀ, ਉਹਦੇ ਹੀ ਕੁਦਰਤ ਲਖਵੀਰ ਤੋਂ ਖੱਟੀ ਵਾਲੀ ਹੋ ਗਈ।
ਇੱਕ ਦਿਨ ਮੈਂ ਫਿਰ ਪੀ ਕੇ ਦੇਖੀ
ਉਹਦੇ ਨਾਲ ਦੀ ਨਾਲ ਕਹਿੰਦੀ ਅੱਜ ਤੋਂ ਬਾਅਦ ਮੈਂ ਲੱਸੀ ਨਹੀਂ ਪੀਂਦੀ। ਹੁਣ ਲੱਸੀ ਫੇਰ ਹਟ ਗਈ ਪੀਣੋਂ ਇਹ, ਤੇ ਕਦੇ ਪੀ ਲੈਂਦੀ ਕਦੇ ਪੀਂਦੀ ਨਹੀਂ।
ਤੇ ਸੱਚੀ ਨਹੀਂ ਪੀਤੀ। ਹੁਣ ਇੱਕ ਦੋ ਵਾਰੀ ਪੀਣੀ ਆ,
ਪਰ ਮੈਂ ਤੇ ਪ੍ਰੀਤ ਅਸੀਂ ਸ਼ੌਕੀਨ ਆ ਲੱਸੀ ਦੇ, ਬੀਬੀ ਵੀ ਲੱਸੀ ਬਹੁਤ ਪੀਂਦੀ ਹੈ ਤੇ ਗੱਗੂ ਵੀ ਬਹੁਤ ਪੀਂਦਾ ਲੱਸੀ। ਤੇ ਹੁਣ ਆਪਣਾ ਨਾ ਸੇਵੀਆਂ ਨਹੀਂ ਬਣਾਉਂਦੇ ਕਿਉਂਕਿ ਮਿੱਠਾ ਪਿਆ ਘਰੇ, ਤਾਂ ਕਰਕੇ ਸੇਵੀਆਂ ਨਹੀਂ ਬਣਾਉਂਦੇ। ਮੈਂ ਇਹਨਾਂ ਨੂੰ ਤਿੰਨ ਡੱਬੇ ਮੈਂ ਲਿਆ ਤੇ ਸੀਗੇ, ਤੇ ਫਿਰ ਹੁਣ ਉਹ ਬਰਫੀ ਵਗੈਰਾ ਖਾ ਲੈਂਦੇ ਆ ਤੇ ਆਖ ਦਿੰਦੇ ਮੰਮੀ ਸਾਡਾ ਸੇਵੀਆਂ ਨੂੰ ਜੀ ਨਹੀਂ ਕਰਦਾ। ਮੈਂ ਕਿਹਾ ਚੱਲ ਫਿਰ ਆਪਾਂ ਉਹਨੇ ਦਿਨ ਹਨਾ ਜਿੰਨੇ ਦਿਨ ਸੇਵੀਆਂ ਮਿੱਠਾ ਨਹੀਂ ਖਾਂਦੇ ਕੁਛ ਆ ਖਤਮ ਹੋ ਜਾਣ ਦਿਓ, ਫਿਰ ਸਾਡੇ ਕੋਲੇ ਮੱਠੀਆਂ ਪਈਆਂ ਹਜੇ, ਉਹ ਪਈਆਂ ਖਾਣ ਵਾਲੀਆਂ ਮੱਠੀਆਂ।
ਉਹ ਖਤਮ ਹੋ ਜਾਣ ਦੋ ਫਿਰ ਸੇਵੀਆਂ।
ਫਿਰ ਬਸ ਇਹ ਤੋਂ ਬਾਅਦ ਸੇਵੀਆਂ ਕਸਟਰਡ ਆਪਣਾ ਫੇਰ ਸਟਾਰਟ ਹੋ ਜਾਊਗਾ। ਤੇ ਉਹਨੇ ਦਿਨ ਆਪਾਂ ਦਹੀਂ ਜਮਾ ਕੇ ਖਾ ਲੈਂਦੇ ਹੈਗੇ। ਦਹੀਂ ਜਮਾ ਲੈਂਦੇ ਹਾਂ ਅਸੀਂ ਗੜਬੀ ਭਰ ਕੇ ਅੱਧਾ ਕਿਲੋ ਦੁੱਧ ਦੀ, ਜ਼ਿਆਦਾ ਹੀ ਹੋ ਜਾਂਦਾ ਅੱਧਾ ਕਿਲੋ ਤੋਂ। ਤੇ ਲਓ ਜੀ ਮੈਂ ਦੁੱਧ ਗਰਮ ਧਰਦਾ ਹਨਾ, ਕਿਉਂਕਿ ਮਾੜੇ ਮਾੜੇ ਨਾ ਮੁੜ ਕੇ ਹਨੇਰਾ ਹੋ ਜਾਂਦਾ।
ਚਲੋ ਜੀ, ਫੇਰ ਮਿਲਦੇ ਆਂ।
ਲਓ ਜੀ, ਤੇ ਆਪਾਂ ਨਾ ਪ੍ਰੀਤ ਨੂੰ ਮਤਲਬ ਵੀਡੀਓ 'ਚ ਘੱਟ ਲੈਣੇ, ਕਿਉਂਕਿ ਐ ਹੋ ਜਾਂਦਾ ਵੀ ਜਦੋਂ ਧੀ ਪੁੱਤ ਵੱਡਾ ਹੋ ਜਾਂਦਾ ਨਾ, ਸੋਸ਼ਲ ਮੀਡੀਆ ਤੇ ਥੋੜਾ ਜਿਹਾ ਆਪਾਂ ਘੱਟ ਲਿਆ ਕੇ ਰਾਜੀ ਹੈ। ਤੇ ਵੈਸੇ ਇਹਨੇ ਚੈਨਲ ਬਣਾ ਰੱਖਿਆ ਹੈ ਸੋਸ਼ਲ ਮੀਡੀਆ ਤੇ, ਤਾਂ ਕਹਿੰਦੀ ਮੰਮੀ ਮੈਂ ਵੀਡੀਓ ਬਣਾਇਆ ਕਰੂੰਗੀ। ਤੇ ਥੋੜਾ ਜਿਹਾ ਇਹਨੂੰ ਸਮਾਨ ਚਾਹੀਦਾ ਸੀ, ਆਪਾਂ ਅੱਜ ਬਾਜ਼ਾਰ ਚੋਂ ਲਿਆ ਕੇ ਦਿੱਤਾ। ਵੈਸੇ ਤਾਂ ਇਹਨੂੰ ਮੇਕਅਪ ਦੀ ਕੋਈ ਜ਼ਰੂਰਤ ਨਹੀਂ ਹੈਗੀ, ਫਿਰ ਵੀ ਆ ਇਹਨੂੰ ਸ਼ੌਂਕ ਹੈ ਨਾ ਵੀ ਮੈਂ ਫੇਸ ਤੇ ਵਗੈਰਾ ਤੇ ਮੇਕਅਪ ਕਰਾਂ ਹਨਾ। ਤੇ ਉਹ ਥੋੜਾ ਜਿਹਾ ਆਪਾਂ ਸਮਾਨ ਲਿਆ ਕੇ ਦਿੱਤਾ ਇਹਨੂੰ ਪ੍ਰੀਤ ਨੂੰ। ਤੇ ਵੈਸੇ ਤਾਂ ਸਾਫ਼ ਹੈ ਇਹਨਾਂ ਦਾ ਰੰਗ ਵਾਹਿਗੁਰੂ ਦੀ ਕਿਰਪਾ ਨਾਲ। ਤੇ ਆਟਾ ਊਟਾ ਗੁੰਨਦੀ ਹੈ ਜੀ, ਕੰਮ ਕਾਫੀ ਕਰਦੀ ਹੈ ਪ੍ਰੀਤ, ਪਰ ਮੈਂ ਦਿਖਾਉਂਦੀ ਨਹੀਂ ਹੁੰਦੀ। ਚਲੋ ਐਂ ਹੁੰਦਾ ਹਨਾ ਵੀ ਕਈ ਵਾਰੀ ਬੈਡ ਕਮੈਂਟ ਆ ਜਾਂਦੇ ਬੱਚਿਆਂ ਵਾਸਤੇ, ਉਦੋਂ ਔਖਾ ਜਿਹਾ ਹੋ ਜਾਂਦਾ ਬਗਾਨੇ ਘਰੇ ਜਾਣਾ ਧੀ ਨੇ। ਤੇ ਵੈਸੇ ਹੁਣ ਕਹਿ ਰਹੀ ਮੰਮੀ ਕਿਵੇਂ ਕਰਾਂ ਮੈਂ ਵੀਡੀਓ ਬਣਾਇਆ ਕਰਾਂ, ਚੈਨਲ ਤਾਂ ਬਣਾ ਲਿਆ ਮੰਮੀ। ਮੈਂ ਕਿਹਾ ਬਣਾ ਲਿਆ ਕਰ ਚੱਲ ਵੀਡੀਓ, ਐਂ ਕੁਛ ਨਹੀਂ ਹੁੰਦਾ। ਤੇ ਹੁਣ ਆਪਣੀ ਪ੍ਰੀਤ ਗੁੰਨੀ ਦੀ ਆਟਾ ਤੇ ਆਪਾਂ ਦੁੱਧ ਗਰਮ ਕਰ ਲਿਆ,
ਚੈਨਲ ਦਾ ਨਾਮ ਤੁਸੀਂ ਗੈਸ ਕਰਿਓ।
ਤੇ ਦੁੱਧ ਵੀ ਗਰਮ ਹੋ ਗਿਆ ਆਪਣਾ। ਤੇ ਆਪਾਂ ਬਣਾਈਏ ਜੀ ਪੀਲੀ ਮੂੰਗੀ, ਦਿਖਾਉਣੇ ਆ ਤੁਹਾਨੂੰ। ਲਓ ਜੀ, ਆਪਾਂ ਬਣਾਈਏ ਪੀਲੀ ਮੂੰਗੀ। ਦੁੱਧ ਹਜੇ ਕੜੀ ਜਾਂਦਾ, ਕਿਉਂਕਿ ਪੰਜ ਸੱਤ ਮਿੰਟ ਮੈਂ ਗੈਸ ਘੱਟ ਕਰਕੇ ਚਲਾ ਦਿੰਦੀ ਹੁੰਦੀ ਹਾਂ, ਫਿਰ ਪੀਂਦੇ ਨਹੀਂ ਜੀ ਦੁੱਧ ਜੇ ਥੋੜਾ ਜਿਹਾ ਉਹ ਕੱਚਾ ਜਿਹਾ ਰਹਿ ਜੇ। ਤੇ ਇਹਨੂੰ ਬਰਫੀ ਖਾਣ ਤੋਂ ਬਿਨਾਂ ਕੋਈ ਕੰਮ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੈਮੀ ਬਰਫੀ ਦੀ ਟਿੱਕੀ ਹੈ ਇਹ।
ਕਲਾਕੰਦ ਤਾਂ ਮੈਂ ਆਹਾ
ਹਾਂ, ਤੇ ਅੱਗੇ ਰਣਵੀਰ ਆਖੀ ਜਾਂਦਾ ਸੀ, ਕਹਿੰਦਾ ਜਸ਼ਨ ਤਾਂ ਰਾਜੀ ਹੋਈ ਪਈ ਅੱਗੇ ਨੂੰ, ਕਹਿੰਦਾ ਭਰ ਜੇ ਗਿਆ ਸਰੀਰ, ਤੇ ਕਹਿੰਦਾ ਵੀ ਪ੍ਰੀਤ ਕਹਿੰਦਾ ਲਿੱਸੀ ਹੋਈ ਪਈ ਆ। ਪ੍ਰੀਤ ਮੈਂ ਕਿਹਾ ਥੋੜਾ ਪੜ੍ਹਾਈ ਦੀ ਟੈਨਸ਼ਨ ਲੈਂਦੀ, ਕੁਛ ਗੱਗੀ ਦਾ ਵੱਧ ਕਰਦੀ ਆ ਉਹ। ਇਹ ਨਿਆਣੀ ਹੈ ਹਜੇ, ਇਹਨੂੰ ਸੂਹ ਨਹੀਂ।
ਮੈਂ ਤਾਂ ਇੱਕ ਹੀ ਟਾਈਮ ਹੈ ਪੜ੍ਹਾਈ ਕਰਨ ਦਾ, ਸ਼ਾਮ ਨੂੰ।
ਕਿਹੜਾ ਟਾਈਮ ਹੈ? ਤੇ ਫਿਰ ਪੌੜੀ ਨਾ ਲੌਂਕ ਪੁੱਤ, ਸੱਟ ਖਾ ਲੇਗਾ, ਥੱਲੇ ਆ ਜਾ।
ਤੇ ਨਾ ਤੁਸੀਂ ਪਲੀਜ਼ ਦਾ ਚੈਨਲ ਦਾ ਨਾਮ ਗੈਸ ਕਰਿਓ ਜਿਹਨੇ ਸਹੀ ਕਰਿਆ।
ਕੋਈ ਨਹੀਂ, ਆਪਾਂ ਦੱਸ ਦਾਂਗੇ, ਇੱਕ ਵਾਰ ਵੀਡੀਓ ਤਾਂ ਬਣਾਉਣ ਦੇ ਪ੍ਰੀਤ ਨੂੰ, ਫਿਰ ਆਪਾਂ ਸਾਰੇ ਭੈਣ ਭਰਾਵਾਂ ਨੂੰ ਚੈਨਲ ਦਾ ਨਾਂ ਦੱਸ ਦਾਂਗੇ, ਠੀਕ ਹੈ?
ਹੁਣ ਗੈਸ ਕਰਨ ਨੂੰ ਕਿਹਾ ਮੰਮੀ।
ਗੈਸ ਹੁਣ ਪਤਾ ਹੈ ਵਿਚਾਰੇ ਭੈਣ ਭਰਾ ਕਿੱਥੋਂ ਗੈਸ ਕਰ ਲੈਣਗੇ, ਚੈਨਲ ਦਾ ਦੱਸੇ ਬਿਨਾਂ ਨਾਂ ਦਾ ਨਹੀਂ ਪਤਾ ਲੱਗਦਾ। ਤੇ
ਚੱਲ ਉਹ ਅਕਸਰ ਪੀ ਤੋਂ ਪੈਂਦਾ।
ਖਾ ਲਾ ਚੱਲ ਤੂੰ, ਰੋਟੀ ਦੀ ਭੁੱਖ ਮਰ ਜੂਗੀ ਹੁਣ ਖਾਈ ਇਹਨੇ। ਸਾਰੇ ਭੈਣ ਭਰਾਵਾਂ ਨੂੰ, ਆਂਟੀ ਹੋਰਾਂ ਨੂੰ ਪੁੱਛ ਲਾ ਦੇ, ਆਂਟੀ ਜੀ ਆ ਜਾਓ ਬਰਫੀ ਖਾ ਲਓ। ਕੀ ਹੈ ਪੁੱਤ?
ਸਾਰੇ ਆ ਜਾਓ, ਵਾਪਸੀ ਖਾ ਲਓ ਕਲਾਕੰਦ। ਕਿਆ ਕਰੀਏ, ਖੋਏ ਵਾਲੀ ਤੇ ਰਸਗੁੱਲੇ ਮੁੱਕ ਗਏ ਤੁਹਾਡੇ ਵਾਸਤੇ।
ਖੋਏ ਮੁੱਕ ਗਈ, ਕੱਲੀ ਕੱਲੀ ਖਾ ਗਈ ਜਸ਼ਨ, ਤੁਹਾਨੂੰ ਪੁੱਛਿਆ ਹੀ ਨਹੀਂ, ਦੇਖ ਲਓ ਇੰਨੀ ਮਾੜੀ ਹੈ। ਗੁੰਦਾ ਪਤਾਟਾ ਧਰਦੀ ਮੈਂ ਹੁਣ। ਲਓ ਜੀ, ਸਾਡੀਆਂ ਮੱਠੀਆਂ ਇੱਥੇ ਸਾਂਭੀਆਂ ਪਈਆਂ, ਕਿਉਂਕਿ ਅਸੀਂ ਬਾਲਟੀ 'ਚ ਨਹੀਂ ਪਾਈਆਂ ਸੀ, ਆਖਿਆ ਖਰਾਬ ਨਾ ਹੋ ਜਾਣ ਹਨਾ। ਤੇ ਇਸ ਤਰ੍ਹਾਂ ਬਣਾਈਆਂ ਆਪਾਂ, ਬਹੁਤ ਸੌਫਟ ਬਣਾਈਆਂ ਨੇ, ਕਿਉਂਕਿ ਦੁੱਧ ਕਾਫੀ ਪਾਇਆ ਸੀ। ਆ ਜਸ਼ਨ ਨੇ ਬਣਾਈਆਂ ਜਿਹੜੀਆਂ ਬਰਾਊਨ ਕਰਤੀਆਂ, ਲਾਸਟ ਵਾਲਾ ਪੂਰੇ ਨੇ ਕੱਢਿਆ ਸੀਗਾ, ਸੇਕ ਵੱਧ ਲਵਾਤਾ। ਤੇ ਵੈਸੇ ਆਪਾਂ ਕੀੜੀਆਂ ਦਾ ਪੂਰਾ ਇੰਤਜ਼ਾਮ ਕੀਤਾ, ਚੋਗ ਲਾ ਰੱਖਿਆ ਆਸੇ ਪਾਸੇ ਅਸੀਂ ਟੇਬਲ ਦੇ। ਤੇ ਆ ਦੇਖੋ ਕੀੜੀਆਂ 'ਚ ਬਿਲਕੁਲ ਐਂਟਰੀ ਨਹੀਂ ਹੈਗੀ ਕੀੜੀਆਂ ਵਾਸਤੇ।
ਆਜੋ ਜੀ ਸਾਰੇ ਭੈਣ ਭਰਾ ਮੱਠੀਆਂ ਖਾ ਲਓ। ਲਓ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਮੇਰੀ ਮੰਮੀ ਨੇ ਮੈਨੂੰ ਥੋੜਾ ਸਮਾਨ ਦਵਾ ਕੇ ਲਿਆਂਦਾ ਮੇਕਅਪ ਦਾ। ਸਭ ਤੋਂ ਪਹਿਲਾਂ ਆਪਾਂ ਨੂੰ ਲਿਆ ਕੇ ਦਿੱਤੀ ਆ ਆਈ ਸ਼ੈਡੋ ਪੈਲੇਟ। ਇਹਦੇ ਵਿੱਚ ਕੁਛ ਇਸ ਪ੍ਰਕਾਰ ਦੇ ਰੰਗ ਆਉਣਗੇ।
ਹੌਲੀ ਕੱਢ ਲਾ ਕੋਈ। ਹਾਂ, ਆਹ ਦੇਖੋ ਜੀ।
ਆਹ ਉੱਪਰ ਇਹਦੇ ਵਿੱਚ ਹਾਈਲਾਈਟਰ ਵੀ ਹੈ, ਗਲਿਟਰਸ ਵਾਲੇ ਗਲਿਟਰ ਆਈ ਸ਼ੈਡੋ ਵੀ ਹੈ।
ਹਾਂ,
ਇਹ 'ਚ ਆਪਣੇ ਕੋਲ ਬਹੁਤ ਸਾਰੇ ਰੰਗ ਆ ਜਾਣਗੇ।
ਮੈਂ ਕੋਲ ਜਾ ਹਾਂ।
ਤੇ
ਤੇ ਮੇਰੇ ਵੀ ਲਾਤਾ ਜੀ ਇਹਨਾਂ ਨੇ ਫੇਸ ਤੇ। ਕੀ ਲਾਇਆ ਸੀ ਮੇਰੇ ਫੇਸ ਤੇ ਵੀ ਲਾਤਾ ਅੱਜ। ਬਸ ਕੁੜੀਆਂ ਨੂੰ ਆਈ ਹੁੰਦਾ ਫੈਸ਼ਨ ਦਾ।
ਉਸ ਤੋਂ ਉਸ ਤੋਂ ਬਾਅਦ ਹੈ ਹਾਈਲਾਈਟਰ।
ਖੋਲ ਕੇ ਦਿਖਾਈ।
ਆ
ਨਹੀਂ, ਹਾਂ ਵੀ ਦਿਖਾ ਦੇ, ਉਹ ਵੀ।
ਇਹ 'ਚ ਆਪਣੇ ਕੋਲੇ ਪੰਜ ਕਲਰ ਆਉਣਗੇ। ਇਹ ਜਿਵੇਂ ਆਪਾਂ ਇੱਥੇ ਜੀ ਹਾਈਲਾਈਟ ਕਰਨ ਵਾਸਤੇ ਲਾ ਸਕਦੇ ਹਾਂ ਆਪਾਂ।
ਹੂੰ
ਇਹ ਚ ਸੋਲਾਂ ਕਲਰਸ ਆਉਂਦੇ ਆ ਅੱਖਾਂ ਤੇ ਲਾਉਣ ਵਾਸਤੇ।
ਤੇ ਅਗਲੇ 'ਚ ਹੈ ਆਪਾਂ ਨੂੰ ਡੱਬੀ ਹੈ, ਇਹਦੇ ਵਿੱਚ ਆਪਣੇ ਹੈਗਾ ਬ੍ਰਸ਼ ਬ੍ਰਸ਼ਿਜ਼।
ਹੁਣ ਇਹ ਆਪਦੀ ਮਾਸੀ ਦੇ ਲਾਇਆ ਕਰਨਗੀਆਂ ਜਾਂ ਮੇਰੇ ਮੂੰਹ ਤੇ ਲਾਇਆ ਕਰਨਗੀਆਂ। ਆਪਦੇ ਤਾਂ ਸਾਨੂੰ ਇੰਨੀ ਜ਼ਰੂਰਤ ਹੈ ਹੀ ਨਹੀਂ ਪੁੱਤ ਮੇਕਅਪ ਦੀ।
ਹੂੰ ਇਹ ਹੈਗਾ,
ਸਾਡੀ ਜਾਂਦੀ ਹੋ ਗਈ, ਮੇਰੀ ਤੇ ਲਖਵੀਰ ਦੀ। ਮਾਸੀ ਦੀ ਫ੍ਰੀ 'ਚ ਜਾਂਦੀ ਹੋ ਗਈ, ਮੇਰੀ ਤੇ ਚੱਲ ਪੈਸੇ ਲਾ ਕੇ ਜਾਂਦੀ ਹੋਈ।
ਇਹਦੇ ਆਪਣੇ ਕੋਲ ਛੇ ਬ੍ਰਸ਼ ਹੈ ਬ੍ਰਸ਼ ਹੈ ਸਭ।
ਹਾਂ, ਇਹ ਵੀ ਬਹੁਤ ਸੋਹਣਾ। ਇਹ ਕਿੱਥੇ ਲਾਉਣ ਵਾਲਾ ਪ੍ਰੀਤ?
ਇਹ ਆ ਜਿਵੇਂ ਇੱਥੇ ਇੱਥੇ ਤੇ ਆਹ ਅੱਖਾਂ ਦੇ ਅੱਗੇ।
ਅੱਖਾਂ ਤੇ। ਅੱਛਾ, ਕੋਰੀਅਨ।
ਇਹ ਕੋਰੀਅਨ ਹੈ।
ਮੇਰੇ ਨਾਲ ਲਾਓ ਪੁੱਤ,
ਇੱਕ ਇੱਕ
ਉਸ ਤੋਂ ਬਾਅਦ ਹੈਗੇ ਨੇ ਆਪਣੇ ਕੋਲ ਦੋ ਵੱਡੇ ਬ੍ਰਸ਼, ਜਿਵੇਂ ਆਪਣੇ ਕੋਈ ਬਲਸ਼ ਹੁੰਦਾ ਆਪਾਂ ਐਂ ਕਰਕੇ ਫੈਲਾ ਸਕਦੇ ਹਾਂ।
ਕਦੋਂ ਦੇ ਲੱਗ ਰਹੇ।
ਉਸ ਤੋਂ ਬਾਅਦ ਹੈ ਆਪਣਾ ਆਈ ਸ਼ੈਡੋ ਵਾਲਾ, ਦੇਖ ਆਪਣੇ ਆਈਲਾਈਨਰ ਜਿਵੇਂ ਆਪਾਂ ਇੱਦਾਂ ਕਰਕੇ ਲਾ ਸਕਦੇ ਹਾਂ। ਤੇ ਆਹ ਲਿਪਸਟਿਕ ਵਾਲੇ,
ਜ਼ਰੂਰਤ ਹੀ ਨਹੀਂ ਤੁਹਾਨੂੰ ਮੇਕਅਪ ਦੀ ਜੇ ਹਜੇ।
ਆਹ ਦੋ ਲਿਪਸਟਿਕ ਵਾਸਤੇ ਹੈ ਤੇ ਆਹ ਇੱਕ ਲਾਈਨਰ ਲਾਉਣ ਵਾਸਤੇ ਹੈ ਤੇ ਆਹ ਆਈ ਸ਼ੈਡੋ ਨੂੰ ਅੱਖਾਂ ਤੇ ਲਾਉਣ ਵਾਸਤੇ ਹੈ।
ਹੂੰ ਡੇਢ ਸੌ ਦਾ ਦਿੱਤਾ ਪ੍ਰੀਤ, ਹਾਂ ਡੱਬੀ ਸਾਰੀ ਬਰਸ਼ਾਂ ਵਾਲੀ।
ਹੂੰ ਇਹ ਦੋ ਬ੍ਰਸ਼ ਦਿੱਤੇ ਆ।
ਹਾਂ, ਡੇਢ ਸੌ ਦੀ ਹੈ। ਤੇ ਆਹ ਜਿਹੜਾ ਜਸ਼ਨ ਦੇ ਹੱਥ 'ਚ ਹੈ, ਇਹ ਤਿੰਨ ਸੌ ਦਾ।
ਡੇਢ ਸੌ ਆ ਵੀ ਤਿੰਨ ਸੌ ਦਾ।
ਹਾਂ, ਇਹ ਵੀ ਤਿੰਨ ਸੌ ਦਾ, ਇੰਨੇ ਦਾ ਹੈ ਸਮਾਨ। ਚੱਲ ਖੁਸ਼ ਹੋ ਜਾਓ ਹਨਾ ਤੁਸੀਂ ਹੁਣ, ਜੋ ਖੁਸ਼ ਹੈ ਇੰਨਾ ਸਮਾਨ ਲਿਆ ਤਾਂ ਪਤਾ ਚਾਹੀਦਾ ਸੀ।
ਮੇਰਾ ਨਾ ਕਿਸੇ ਦੇ ਮੇਕਅਪ ਮੇਰਾ ਨਾ ਹੁਣ ਮੰਮੀ,
ਬਾਕੀ ਨਾ ਤੁਸੀਂ ਬਾਹਲਾ ਫੇਸ ਤੇ ਨਾਲ ਤੁਹਾਡੇ ਫੁੰਸੀਆਂ ਨਿਕਲਣਗੀਆਂ, ਬਾਹਲੇ ਫੇਸ ਸੋਹਣੇ ਆ, ਖਰਾਬ ਹੋ ਜਾਣਗੇ।
ਮੈਂ ਤਾਂ ਨਹੀਂ ਗਾਇਆ, ਮੈਂ ਕੁਛ ਨਹੀਂ ਲਾਉਂਦੀ।
ਲਾਈ ਨਾ ਚੰਗਾ। ਚਲੋ ਵੀਡੀਓ ਵਗੈਰਾ ਬਣਾਉਣੀ ਆ ਜਦੋਂ ਉਦੋਂ ਬਣਾ ਲਾ ਲਿਆ ਕਰੋ, ਬਾਕੀ ਨਾਲ ਦੀ ਨਾਲ ਮੂੰਹ ਧੋ ਦੇ
ਹੁਣ ਵੀ ਇੱਕ ਸ਼ੂਟ ਕਰਦੇ ਹਾਂ ਆਪਾਂ ਵੀਡੀਓ।
ਬਣਾ ਲਓ। ਚਲੋ ਮੈਂ ਵੀ ਰੋਟੀ ਬਣਾਉਣੀ ਜੀ, ਆਪਣਾ ਆਟਾ ਗੁੰਨ ਰੱਖਿਆ, ਪ੍ਰੀਤ ਨੇ ਗੁੰਨਤਾ ਸੀ
ਮੈਨੂੰ ਕਿਸੇ ਦੇ ਮੇਕਅਪ ਕਰਨਾ ਜੀ ਕਰਨਾ ਹੈ।
ਆਸ
ਉਹ ਮੰਮੀ ਦੇ ਕਰੂੰ।
ਤੇ ਇੰਨਾ ਕੁ ਸਮਾਨ। ਲਓ ਜੀ, ਹੁਣ ਬਸ ਮੈਂ ਲੱਗਦੀ ਆ ਨਾ ਰੋਟੀ ਬਣਾਉਣ, ਤੇ ਅਸੀਂ ਮਾੜੇ ਮਾੜੇ ਲੇਟ ਹੋ ਗਏ ਹਨਾ। ਤੇ ਪ੍ਰੀਤ ਤੇ ਜਸ਼ਨ ਆ ਜਿਹੜਾ ਮੇਕਅਪ ਦਾ ਸਮਾਨ ਇਹਨਾਂ ਨੇ ਕਿਹਾ ਸੀ, ਕਹਿੰਦੀ ਮੰਮਾ ਸਾਨੂੰ ਇੰਨਾ ਕੁ ਸਮਾਨ ਲਿਆ ਦੇ ਹਨਾ। ਤੇ ਫਿਰ ਮੈਂ ਤੇ ਜਸ਼ਨ ਲੈਣ ਗਏ ਸਪੈਸ਼ਲ। ਚਲੋ ਮੈਂ ਕਿਹਾ ਨਾ ਜਵਾਕੜੀ ਨੇ ਸਮਾਨ ਮੰਗਿਆ, ਚਲੋ ਕਿੱਡੀ ਗੱਲ ਹੈ। ਵੈਸੇ ਤਾਂ ਇਹਨਾਂ ਨੂੰ ਮੇਕਅਪ ਦੀ ਜ਼ਰੂਰਤ ਹੈ ਨਹੀਂ ਜ਼ਿਆਦਾ, ਫੇਸ ਇਹਨਾਂ ਦੇ ਸਾਫ਼ ਹੀ ਨੇ ਹਨਾ। ਤੇ ਪਰ ਹਨਾ ਜਿਵੇਂ ਹੁਣ ਫੋਨ ਤੇ ਦੇਖ ਲੈਂਦੇ ਬੱਚਿਆਂ ਨੂੰ, ਮੇਰੀ ਰੀਸ ਆ ਜਾਂਦੀ ਹੈ। ਤੇ ਆਪਾਂ ਇਹਨਾਂ ਨੂੰ ਲਿਆਦਾ ਸਮਾਨ, ਮਤਲਬ ਸਾਢੇ ਕੁ ਸੱਤ ਸੌ ਦਾ ਸਮਾਨ ਆ ਗਿਆ। ਤੇ ਇੰਨਾ ਕੁ ਸਮਾਨ ਲੈ ਕੇ ਚਲੋ ਬੱਚਿਆਂ ਨੂੰ ਖੁ- ਖੁਸ਼ੀ ਹੋਈ ਹੈ ਨਾ ਬਹੁਤ ਜ਼ਿਆਦੇ।
ਤੇ ਤੁਹਾਨੂੰ ਪਤਾ ਹੈ ਨਾ ਕੁੜੀਆਂ ਨੂੰ ਮੇਕਅਪ ਦਾ ਹੀ ਜ਼ਿਆਦਾ ਸ਼ੌਂਕ ਹੁੰਦਾ ਹੈ ਨਾ, ਤੇ ਜਿਵੇਂ ਹੇਅਰ ਸਟਾਈਲ ਕਰ ਲਿਆ, ਮੇਕਅਪ ਲਗਾ ਲਿਆ, ਉਹੀ ਚੀਜ਼ ਦਾ। ਹੁਣ ਮੇਰੀ ਤੇ ਲਖਵੀਰ ਦੇ ਔਖਾ ਹੋ ਗਿਆ ਸਾਨੂੰ ਸਾਨੂੰ ਔਖਾ ਤੁਸੀਂ ਕਹੋਗੇ ਕਿਵੇਂ ਹੋ ਗਿਆ? ਹੁਣ ਇਹਨਾਂ ਨੇ ਜੇ ਅਸੀਂ ਕਿਤੇ ਮਾੜਾ ਮੋਟਾ ਜਾਣਾ, ਬਾਹਰ ਅੰਦਰ ਜਾਣਾ ਜਾਂ ਕਾਲਿਆਂ ਲਈ ਜਾਣਾ, ਸਾਡਾ ਤਾਂ ਮੂੰਹ ਥੱਪ ਦਿਆ ਕਰਨਗੀਆਂ ਇਹ, ਅਸੀਂ ਲਾਉਂਦੀਆਂ ਨਹੀਂ ਮੇਕਅਪ। ਤੁਹਾਨੂੰ ਪਤਾ ਇੰਨਾ ਟਾਈਮ ਹੋ ਗਿਆ ਚੈਨਲ ਬਣਾਏ ਨੂੰ ਹਨਾ, ਤੇ ਲਖਵੀਰ ਨੂੰ ਤਾਂ ਮੇਰੇ ਨਾਲ ਵੀ ਜ਼ਿਆਦਾ ਟਾਈਮ ਹੋ ਗਿਆ ਵੇਖ ਸੋਸ਼ਲ ਮੀਡੀਆ ਤੇ ਆਈ ਨੂੰ, ਵੀ ਉਹ ਵੀ ਮੇਕਅਪ ਲਿਪਸਟਿਕ ਤੇ ਬਿੰਦੀ ਅਸੀਂ ਦੋ ਹੀ ਚੀਜ਼ਾਂ ਲਾਉਣੀਆਂ, ਅਸੀਂ ਕਦੇ ਸੁਰਮਾ ਵੀ ਨਹੀਂ ਪਾਇਆ ਅੱਖਾਂ 'ਚ। ਤੇ ਹੁਣ ਇਹ ਪਤਾ ਨਹੀਂ ਸਾਡੇ ਨਾਲ ਕੀ ਕਿੰਨੀ ਕੁ ਭੈੜੀ ਕਰਿਆ ਕਰਨਗੀਆਂ, ਕਿਉਂਕਿ ਮਾਸੀ ਮਾਸੀ ਉਹਨੂੰ ਕਹਿ ਕੇ ਲਖਵੀਰ ਨੂੰ, ਕਿਉਂਕਿ ਜਦੋਂ ਹੁਣ ਵਾਲ ਵਗੈਰਾ ਵਾਹੁਣ ਜਾਂਦੀ ਲਖਵੀਰ ਦੇ, ਉਹ ਫੋਨ ਕਰ ਦਿੰਦੀ ਆਂਦੀ ਪ੍ਰੀਤ ਮੇਰੇ ਵਾਲ ਵਾਹ ਜਾ ਹਨਾ। ਤੇ ਫਿਰ ਇਹਨੇ ਆਹ ਵੀ ਮੇਕਅਪ ਨਾਲ ਚੱਕਿਆ ਕਰਨੀ ਕਿੱਟ, ਤੇ ਉਹ ਮੇਕਅਪ ਕਿੱਟ ਚੱਕ ਕੇ ਤੇ ਇਹਨਾਂ ਨੇ ਨਾਲ ਦੀ ਨਾਲ ਉਹਦੇ ਮੇਕਅਪ ਕਰਿਆ ਕਰਨਾ। ਤੇ ਅਸੀਂ ਕਦੇ ਕਰਿਆ ਨਹੀਂ, ਸਾਨੂੰ ਆਇਆ ਹੋਰ ਹੀ ਲੱਗਦਾ ਨਾ ਵੀ ਦੇਖਣ ਵਾਲਾ ਕੀ ਕਹੂਗਾ ਵੀ ਕਿਵੇਂ ਚਿੱਟਾ ਚਿੱਟਾ ਮੂੰਹ ਜਿਹਾ ਕਰੀ ਬੈਠੀਆਂ, ਜਾਂ ਪਤਾ ਹੀ ਲੱਗ ਜਾਂਦਾ ਮੇਕਅਪ ਕਰੇ ਦਾ। ਤੇ ਹੁਣ ਸਾਨੂੰ ਔਖਾ ਹੋ ਗਿਆ, ਅਸੀਂ ਕੀ ਕਰਾਂਗੇ ਦੋਨੇ ਭੈਣਾਂ। ਤੇ ਚਲੋ, ਤੇ ਇਹਨਾਂ ਨੇ ਮੇਕਅਪ ਲਾਈ ਰੱਖਣਾ ਸਾਡੇ ਹਨਾ, ਵੀ ਸਾਨੂੰ ਤਾਂ ਜੰਮੀ ਸ਼ੌਂਕ ਹੈ ਨਹੀਂ ਇਹ ਚੀਜ਼ ਦਾ ਮੇਕਅਪ ਵਗੈਰਾ ਦਾ, ਤੇ ਇਹਨਾਂ ਨੂੰ ਸ਼ੌਂਕ ਜ਼ਿਆਦਾ ਜਸ਼ਨ ਤੇ ਪ੍ਰੀਤ ਨੂੰ, ਬਾਕੀ ਕੁੜੀਆਂ ਨੂੰ ਹੁੰਦਾ। ਤੇ ਦੇਖੋ ਹੁਣ ਸਾਡੇ ਨਾਲ ਕੀ ਬਣਦੀ ਅੱਗੇ ਦੀ ਅੱਗੇ, ਜਿਹਦੇ ਕਿਤੇ ਵੀ ਫੰਕਸ਼ਨ ਵਗੈਰਾ ਤੇ ਜਾਂ ਕਾਲਿਆਂ ਲਈ ਗਏ ਹਨਾ, ਉੱਥੇ ਦੇਖਾਂਗੇ ਕੀ ਸਲਾਹ ਬਣਾਉਂਦੀਆਂ ਤੇ ਕਿਵੇਂ ਕਰਨਗੀਆਂ ਮੇਕਅਪ। ਨਹੀਂ ਮੰਮੀ ਤੁਸੀਂ ਮੇਕਅਪ ਮੇਰੇ ਮੂੰਹ ਤੇ ਲਾ ਰੱਖਿਆ ਅੱਜ, ਤੁਹਾਨੂੰ ਪਤਾ ਲੱਗਦਾ ਉਹ ਸ਼ਾਇਦ ਮੇਰੇ ਮੂੰਹ ਤੇ ਪਹਿਲਾਂ ਟਰਾਈ ਕੀਤਾ, ਕਹਿੰਦੀ ਮੰਮੀ ਲਾ ਕੇ ਦੇਖਦੇ ਹਾਂ ਆਪਾਂ ਕਿਵੇਂ ਆ ਨਾ ਮੇਕਅਪ। ਵੀ ਮੈਂ ਕਿਹਾ ਮੇਰਾ ਫੇਸ ਤੇ ਨਾ ਲਾਓ ਤੁਸੀਂ, ਆਪਦੇ ਤੇ ਹੀ ਲਾ ਲਓ। ਤੇ ਮੇਰੇ ਮੂੰਹ ਤੇ ਥੱਪਣ ਲੱਗ ਗਈਆਂ। ਤੇ ਚਲੋ ਇਹਨਾਂ ਨੂੰ ਚਾਅ ਹਨਾ, ਇਹਨਾਂ ਦੀ ਖੁਸ਼ੀ ਵਾਸਤੇ ਚਲੋ ਕਿੱਡੀ ਗੱਲ ਹੈ। ਚਲ ਇੰਨੇ
ਚਲੋ ਜੀ, ਮੈਂ ਕੱਲ ਤੁਸੀਂ ਸਾਨੂੰ ਵੀ ਨਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।
ਕੀ ਬਣਾ ਕੇ ਜਸ਼ਨ, ਕੀ ਬਣਾ ਕੇ
ਮੇਰੇ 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 ਵੱਲੋਂ ਸਾਰਿਆਂ ਮੇਰੇ ਵੱਲੋਂ।
ਮੇਰੇ ਵੱਲੋਂ ਕੀ ਕੀ ਬਣਾ ਕੇ ਜਸ਼ਨ?
ਉਹ ਲੀਵ ਫੜਾ ਕੇ ਗਿਆ ਤੇ ਮੈਥ ਦੀ ਕਾਪੀ ਕਹਿੰਦਾ ਮੈਂ ਨਹੀਂ ਆਉਂਦਾ ਸੁਬਾ।
ਕੱਲ ਨੂੰ ਜਾਂਦਾ ਨੀ ਸਕੂਲ?
ਪਤਾ ਨਹੀਂ ਕੀ ਕਹਿੰਦਾ, ਛੇਤੀ ਛੇਤੀ ਗਿਆ ਸੀ।
ਅੱਛਾ, ਤੇ ਚਲੋ ਜੀ ਆਪਾਂ ਰੋਟੀ ਪਾਣੀ ਬਣਾ ਲਈਏ ਤੇ ਖਾ ਲਈਏ, ਅਸੀਂ ਹੋਈ ਜਾਂਦੇ ਲੇਟ। ਤੇ ਅੱਜ ਵਾਲੀ ਵੀਡੀਓ ਨੂੰ ਹਨਾ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਬਸ ਜਿੰਨੀ ਵੀ ਵੀਡੀਓ ਬਣ ਗਈ ਹੈ ਨਾ, ਕੋਸ਼ਿਸ਼ ਕਰੀਏ ਵੀ ਵਧੀਆ ਵੀਡੀਓ ਬਣਾ ਲਈਏ। ਤੇ ਇਹ ਸਮਾਨ ਮੰਗਾਉਣ ਵਾਸਤੇ ਮੈਂ ਇੱਕ ਚੀਜ਼ ਦੱਸਦੀ ਹਾਂ ਤੁਹਾਨੂੰ। ਮੈਨੂੰ ਕਹਿੰਦੀ ਮੰਮੀ ਸਾਨੂੰ ਇੰਨਾ ਕੁ ਸਮਾਨ ਚਾਹੀਦਾ। ਮੈਂ ਕਿਹਾ ਅੱਛਾ, ਫੇਰ ਫਿਰ ਮੈਂ ਤੇਰੇ ਨਾਲ ਸਾਰਾ ਕੰਮ ਕਰਾ ਦਿਆ ਕਰੂੰ ਮੰਮੀ, ਬਸ ਅੱਜ ਤੋਂ ਨਾ ਕਮਰਿਆਂ 'ਚ ਝਾੜੂ ਵੀ ਮੈਂ ਕੱਢਣਾ ਤੇ ਪੋਚੇ ਵੀ ਮੈਂ ਲਾਉਣੇ, ਸਾਫ਼ ਸਫਾਈ ਵੀ ਮੈਂ ਕਰਨੀ। ਮੈਂ ਕਿਹਾ ਅੱਛਾ ਫੇਰ। ਤੇ ਇੰਨਾ ਮੈਨੂੰ ਲਾਲਚ ਦੇ ਕੇ ਮੈਨੂੰ ਕਹਿੰਦੀ ਮੰਮੀ ਮੈਂ ਸਾਰਾ ਕੰਮ ਕਰਾ ਦਿਆ ਕਰੂੰ ਤੇਰੇ ਨਾਲ ਸਾਫ਼ ਸਫਾਈ ਦਾ, ਅੱਜ ਤੋਂ ਤੂੰ ਕਮਰਿਆਂ ਦੀ ਨਾ ਤਾਂ ਝਾੜੂ ਲਾਉਣਾ ਨਾ ਪੋਚਾ ਲਾਉਣਾ। ਵੀ ਮੈਂ ਸਕੂਲ ਜਾਣ ਤੋਂ ਪਹਿਲਾਂ ਮੰਮੀ ਝਾੜੂ ਕੱਢ ਕੇ ਤੇ ਪੋਚੇ ਵਗੈਰਾ ਤੇ ਸੈਟਿੰਗ ਕਰਕੇ ਕਮਰਿਆਂ ਦੀ, ਤੇ ਮੈਂ ਆਪਣੇ ਆਪ ਕਹਿੰਦੀ ਮੰਮੀ ਇਹ ਕੰਮ ਸੰਭਾਲ ਲੂੰਗੀ, ਤੇ ਮੈਨੂੰ ਮੰਮੀ ਇੰਨਾ ਕੁ ਸਮਾਨ ਲਿਆ ਦੇ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਕੰਮ ਦਾ ਤਾਂ ਚਲੋ ਐਂ ਹੁੰਦਾ ਨਾ, ਪੜ੍ਹਨਾ ਵੀ ਹੈ, ਜੇ ਹੁਣੀ ਆਪਾਂ ਘਰ ਦੇ ਕੰਮਾਂ 'ਚ ਪਾ ਲਏ ਬੱਚੇ ਦਾ ਪੜ੍ਹਾਈ 'ਤੇ ਧਿਆਨ ਨਹੀਂ ਜਾਂਦਾ, ਕਿਉਂਕਿ ਮਤਲਬ ਬਿਜੀ ਰਹਿਣ ਲੱਗ ਜਾਂਦਾ ਬੱਚਾ ਹੈ ਨਾ, ਕਿਉਂ ਐਂ ਹੋ ਜਾਂਦਾ, ਇਹ ਵੀ ਮਜਬੂਰੀ ਹੋ ਜਾਂਦੀ ਝਾੜੂ ਪੋਚੇ ਦੀ ਵੀ।
ਵੀ ਇਹ ਵੀ ਕਰਨਾ ਵੀ ਮੰਮੀ ਆਇਆ ਕੋਈ ਵੀ ਕੰਮ ਨਹੀਂ ਕਰਾਉਂਦੀ ਪ੍ਰੀਤ ਮੇਰੇ ਨਾਲ। ਤੇ ਮੈਂ ਹਜੇ ਤੱਕ ਹਨਾ ਵੀ ਬਹੁਤ ਘੱਟ ਇਹਨਾਂ ਨੂੰ ਬੱਚਿਆਂ ਨੂੰ ਕੰਮ ਤੇ ਲਾ ਕੇ ਰਾਜੀ। ਮੈਨੂੰ ਐ ਵੀ ਕੇਰਾ ਇੱਕ ਵਾਰ ਪੜ੍ਹ ਲੈਣ, ਸਟੱਡੀ ਕਰ ਲੈਣ, ਤੇ ਪੜ੍ਹਾਈ ਦੇ ਨਾਲ ਹੀ ਕੁੜੀਆਂ ਦੀ ਕਦਰ ਪੈਣੀ ਹੈ, ਪੜ੍ਹ ਲੈਣ ਹਨਾ, ਇਹਨਾਂ ਕੋਲੇ ਵੀ ਇੱਕ ਪੜ੍ਹਾਈ ਹੈ, ਇਹਦੇ ਨਾਲ ਮਤਲਬ ਆਪਦੀ ਕਦਰ ਪੈ ਜੂਗੀ, ਇਹਨਾਂ ਦੀ ਜ਼ਿੰਦਗੀ ਵਧੀਆ ਅੱਗੇ ਪੜ੍ਹਾਈ ਦੇ ਨਾਲ ਹੀ ਸਵਰੂਗੀ। ਮੈਨੂੰ ਪਤਾ ਇਹ ਚੀਜ਼, ਕਿਉਂਕਿ ਪੜ੍ਹਾਈ ਨਾਲ ਬੱਚੇ ਦੀ ਕਦਰ ਹੁੰਦੀ ਹੈ ਹਨਾ, ਕੋਈ ਵੀ ਹੈ ਲੇਡੀਜ਼ ਆ ਕੋਈ ਵੀ ਹੈ। ਵੈਸੇ ਤਾਂ ਮੁੰਡਿਆਂ ਨੂੰ ਵੀ ਪੜ੍ਹਨਾ ਚਾਹੀਦਾ, ਪਰ ਪੜ੍ਹਾਈ ਥੋੜ੍ਹੇ ਕੁੜੀਆਂ ਵਾਸਤੇ ਥੋੜ੍ਹਾ ਜਿਹਾ ਐਂ ਹੁੰਦਾ ਵੀ ਹਨਾ ਵੀ ਕੁੜੀਆਂ ਪੜ੍ਹ ਲੈਣ ਅਤੇ ਆਪਦੇ ਮਤਲਬ ਆਪਦੇ ਸ਼ੌਂਕ ਪੂਰੇ ਕਰਨੇ, ਆਪਦੇ ਬੱਚੇ ਹੈ ਨਾ, ਆਪਦੇ ਫੈਮਿਲੀ ਨੂੰ ਸੰਭਾਲ ਸਕਦੀਆਂ। ਕਿਉਂਕਿ ਚਲੋ ਜੇ ਸਰਕਾਰੀ ਨੌਕਰੀ ਤਾਂ ਕਰਮਾਂ ਨਾਲ ਮਿਲਦੀ, ਜੇ ਪ੍ਰਾਈਵੇਟ ਜੋਬ ਵੀ ਮਿਲ ਜੇ ਤਾਂ ਮਤਲਬ ਆਪਾਂ ਆਪਦੇ ਬੱਚੇ ਪਾਲ ਸਕਦੇ ਹਾਂ ਹੈ ਨਾ, ਅਤੇ ਆਪਾਂ ਨੂੰ ਮਤਲਬ ਕਿਸੇ ਦੇ ਹੱਥਾਂ ਵੱਲ ਨਹੀਂ ਦੇਖਣਾ ਪੈਂਦਾ ਨਾ ਵੀ ਆਪਾਂ ਬੱਚੇ ਕਿਵੇਂ ਪਾਲੀਏ, ਕਿਵੇਂ ਕਰਕੇ, ਆਹ ਚੀਜ਼ ਘਰੇ ਹੈ ਨਹੀਂ। ਜਿਵੇਂ ਹੁਣ ਤੁਸੀਂ ਮੇਰੇ 'ਤੇ ਲਖਵੀਰ 'ਤੇ ਲਾ ਲਓ ਹੈ ਨਾ, ਵੀ ਸ਼ਾਇਦ ਅਸੀਂ ਥੋੜ੍ਹਾ ਜਿਹਾ ਇੱਕ ਦੋ ਕੋਰਸ ਵਗੈਰਾ ਕੋਈ ਕਰ ਲੈਂਦੇ, ਕੰਪਿਊਟਰ ਕੋਰਸ ਕਰ ਲੈਂਦੀਆਂ ਹੈ ਨਾ, ਹੋ ਸਕਦਾ ਵੀ ਅਸੀਂ ਅੱਜ ਹੈ ਨਾ ਵੀ ਚਲੋ ਸੋਸ਼ਲ ਮੀਡੀਆ 'ਤੇ ਸ਼ਾਇਦ ਨਾ ਆਉਂਦੀਆਂ ਅਤੇ ਜਾਂ ਅਸੀਂ ਵੀ ਆਪਦਾ ਕੋਈ ਜੋਬ ਵਗੈਰਾ ਪ੍ਰਾਈਵੇਟ ਕਰਦੀਆਂ, ਪਰ ਵੀ ਸੋਸ਼ਲ ਮੀਡੀਆ 'ਤੇ ਆ ਕੇ ਵੀ ਵਧੀਆ, ਬਹੁਤ ਖੁਸ਼ ਹਾਂ ਅਸੀਂ ਹੈ ਨਾ, ਕਿਉਂਕਿ ਇੰਨੇ ਕੁ ਜ਼ਿਆਦਾ ਭੈਣ ਭਰਾ ਜੁੜ ਗਏ। ਭੈਣਾਂ ਤਾਂ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਦਿਲੋਂ ਜੁੜੀਆਂ ਹੈ ਨਾ, ਅਤੇ ਬਹੁਤ ਆਪਣੇ ਹੈ ਨਾ ਮਤਲਬ ਘਰੇਲੂ ਜਿਹੜੇ ਆਪਣਾ ਬਲੌਗ ਬਣਾਉਣੇ, ਘਰੇਲੂ ਬਲੌਗ ਹੈ ਨਾ, ਸਿੰਪਲ ਲਾਈਫ ਸਟਾਈਲ ਆਪਣਾ, ਉਹ ਆ ਬਹੁਤ ਪਸੰਦ ਕਰਦੀਆਂ ਨਾ ਸਾਰੇ ਵੀ ਭੈਣਾਂ, ਅਤੇ ਬਹੁਤ ਭਰਾ ਭੈਣਾਂ ਬੱਚੇ ਸਭ ਮਾਤਾ ਮਾਵਾਂ ਜੁੜ ਗਈਆਂ ਹੈ ਨਾ। ਅਤੇ ਇਹ ਚੀਜ਼ ਦੀ ਇਹ ਵੀ ਜਿਹੜਾ ਪਿਆਰ ਆ ਨਾ ਸਾਡੇ ਕਰਮਾਂ 'ਚ ਲਿਖਿਆ ਪਿਆ ਸੀਗਾ, ਸਾਨੂੰ ਸਾਰਿਆਂ ਦਾ ਪਿਆਰ ਮਿਲਣਾ ਸੀਗਾ ਹੈ ਨਾ, ਅਸੀਂ ਸੋਸ਼ਲ ਮੀਡੀਆ 'ਤੇ ਆਉਣਾ ਸੀ, ਸਾਨੂੰ ਸਾਰਿਆਂ ਦਾ ਪਿਆਰ ਮਿਲਣਾ ਸੀ, ਅਤੇ ਇਹਦੇ ਲਈ ਆਪ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਨਾ। ਅਤੇ ਬਸ ਆਹੀ ਹੈ ਨਾ, ਤੁਹਾਡਾ ਪਿਆਰ ਆਪਣੇ ਚੈਨਲ ਨਾਲ ਬਣਾਈ ਰੱਖਿਓ, ਅਤੇ ਤੁਹਾਡੇ ਹੈ ਨਾ ਸਪੋਰਟ ਨਾਲ ਹੀ ਸਾਡਾ ਚੈਨਲ ਹੈ, ਅਤੇ ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਬਲੌਗ ਅਪਲੋਡ ਕਰਦੇ ਰਵਾਂਗੇ। ਅਤੇ ਬਾਕੀ ਕਮੈਂਟ ਕਰਕੇ ਦੱਸਿਓ ਨਾ ਪ੍ਰੀਤ ਨੂੰ ਜੋ ਵੀ ਮੈਂ ਸਮਾਨ ਆ ਨਾ ਲਿਆ ਕੇ ਦਿੱਤਾ, ਵਧੀਆ ਵਧੀਆ ਲਿਆ ਕੇ ਦਿੱਤਾ। ਅਤੇ ਵੈਸੇ ਤਾਂ ਕੰਪਨੀ ਦਾ ਸਮਾਨ ਆ ਬਹੁਤ ਵਧੀਆ, ਮੈਂ ਦੇਖ ਕੇ ਹੈ ਨਾ ਲੈ ਕੇ ਆਈ ਸੀਗੀ। ਅਤੇ ਚਲੋ ਜੀ, ਹੁਣ ਅਸੀਂ ਰੋਟੀ ਬਣਾ ਕੇ ਖਾ ਲਈਏ, ਅਤੇ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਅਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ, ਅਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਅਤੇ ਪਲੀਜ਼ ਐਡ ਨੂੰ ਫੁੱਲ ਵਾਚ ਕਰ ਲਿਆ ਕਰੋ, ਐਡ ਨਾ ਮਤਲਬ ਸਕਿੱਪ ਨਾ ਕਰਿਆ ਕਰੋ ਹੈ ਨਾ, ਕਿਉਂਕਿ ਚਲੋ ਤੁਹਾਡੇ ਇੱਕ ਐਡ ਦੇਖਣ ਨਾਲ ਹੈ ਨਾ ਵੀ ਕਿਸੇ ਗਰੀਬ ਦਾ ਭਲਾ ਹੋ ਜਾਂਦਾ। ਤੁਹਾਨੂੰ ਪਤਾ ਬੜੀ ਮੁਸ਼ਕਲ ਨਾਲ ਵੀਹ ਦਿਨਾਂ ਤੋਂ ਸਾਡੇ ਹੈ ਨਾ ਐਡ ਬੰਦ ਹੋਈ ਸੀ ਦੋਨਾਂ ਭੈਣਾਂ ਦੇ ਚੈਨਲਾਂ 'ਤੇ, ਹੁਣ ਐਡ ਲੱਗੀ ਹੈ, ਅਤੇ ਪਲੀਜ਼ ਐਡ ਨੂੰ ਦੇਖ ਲਿਆ ਕਰੋ। ਅਤੇ ਵੀਹ ਦਿਨਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਨਾ, ਤੁਸੀਂ ਸਾਰੇ ਭੈਣ ਭਰਾ ਸਮਝ ਸਕਦੇ ਇਹ ਚੀਜ਼। ਵੀਹ ਦਿਨਾਂ ਦਾ ਬਹੁਤ ਜ਼ਿਆਦਾ ਘਾਟਾ ਜਿਹੜਾ ਹੋਇਆ ਉਹ ਕਦੇ ਵੀ ਮੈਨੂੰ ਲੱਗਦਾ ਨਹੀਂ ਪੂਰਾ ਹੋਊਗਾ, ਪਰ ਜੇ ਤੁਸੀਂ ਚਾਹੋ ਤਾਂ ਆਪਾਂ ਜਲਦੀ ਤੋਂ ਜਲਦੀ ਇਹ ਘਾਟਾ ਪੂਰਾ ਕਰ ਸਕਦੇ ਹਾਂ। ਅਤੇ ਚਲੋ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ ਸਾਰਿਆਂ ਨੂੰ।